ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸਾਰੇ ਸਿੱਖਾਂ ਦਾ ਤੇ ਆਪਣਾ ਭਾਈ ਭੈਣਾਂ ਦਾ ਇਹੀ ਮਸਲਾ ਹੈ ਕਿ ਅੰਮ੍ਰਿਤ ਵੇਲੇ ਸਾਥੋਂ ਨਹੀਂ ਉੱਠਿਆ ਜਾਂਦਾ ਤੇ ਕਿਵੇਂ ਉੱਠੀਏ, ਇਹ ਅਜਿਹਾ ਕਿਹੜਾ ਕੰਮ ਕਰੀਏ ਜਿਸ ਤੋਂ ਆਪਾਂ ਅੰਮ੍ਰਿਤ ਵੇਲੇ ਜਾਗ ਸਾਡੀ ਖੁੱਲੇ ਤੇ ਪਾਠ ਕਰੀਏ, ਬਾਣੀ ਪੜ੍ਹੀਏ, ਵਾਹਿਗੁਰੂ ਦਾ ਸਿਮਰਨ ਕਰੀਏ। ਅੰਮ੍ਰਿਤ ਵੇਲੇ ਦਾ ਜਿਹੜਾ ਨੇਮ ਹੈ ਉੱਠਣ ਦਾ, ਉਹ ਸਾਥੋਂ ਨਹੀਂ ਬਣਦਾ ਤੇ ਉਹ ਕਿਵੇਂ ਬਣਾਈਏ? ਕੀ ਐਸਾ ਕਰੀਏ ਕਿ ਜਿਹੜਾ ਅੰਮ੍ਰਿਤ ਵੇਲਾ ਹੈ ਉਹ ਸਾਡੀ ਜ਼ਿੰਦਗੀ ਵਿੱਚ ਆ ਜਾਵੇ? ਅੰਮ੍ਰਿਤ ਵੇਲਾ ਅਸਲ ਵਿੱਚ ਗੁਰੂ ਜੀ ਦੀ ਦਾਤ ਹੈ। ਇਹ ਜਿਨ੍ਹਾਂ ਨੂੰ ਦੇ ਦੇਣ ਉਹਨਾਂ ਨੂੰ ਹੀ ਪ੍ਰਾਪਤ ਹੁੰਦੀ ਹੈ। ਇਹ ਦਾਤ ਸਾਰੀਆਂ ਦਾਤਾਂ ਵਾਂਗੂ ਬਹੁਤ ਵੱਡੀ ਦਾਤ ਹੈ। ਜਿਸ ਦੀ ਝੋਲੀ ਵਿੱਚ ਵਾਹਿਗੁਰੂ ਜੀ ਇਹ ਦਾਤ ਪਾ ਦਿੰਦੇ ਨੇ, ਉਹਦਾ ਦੁਨੀਆ ਤੇ ਆਉਣਾ ਸਫਲ ਹੋ ਜਾਂਦਾ ਹੈ। ਜਿਵੇਂ ਬਾਕੀ ਦਾਤਾਂ ਮਿਲਦੀਆਂ ਨੇ, ਇਹ ਵੀ ਵਾਹਿਗੁਰੂ ਜੀ ਦੀ ਦਾਤ ਹੈ ਤੇ ਵੱਡੀਆਂ ਦਾਤਾਂ ਵਿੱਚੋਂ ਇਹ ਵੀ ਵੱਡੀ ਦਾਤ ਹੈ ਤੇ ਜਿਸ ਨੂੰ ਇਹ ਬਖਸ਼ ਦੇਵੇ, ਇਹ ਉਹਨੂੰ ਹੀ ਪ੍ਰਾਪਤ ਹੁੰਦੀ ਹੈ। ਪਰ ਸਵਾਲ ਇਹ ਹੈ ਕਿ ਇਹ ਦਾਤ ਜੋ ਵਾਹਿਗੁਰੂ ਦੁਆਰਾ ਬਖਸ਼ੀ ਜਾਂਦੀ ਹੈ, ਇਹ ਮਿਲੇ ਕਿਵੇਂ? ਜੇ ਆਪਾਂ ਗੁਰਬਾਣੀ ਨੂੰ ਗੌਰ ਨਾਲ ਵਿਚਾਰੀਏ ਤੇ ਸਮਝੀਏ ਤਾਂ ਫਿਰ ਸਮਝ ਇਹ ਆਉਂਦੀ ਹੈ ਕਿ ਇਹ ਜਿਹੜੀਆਂ ਦਾਤਾਂ ਨੇ, ਬਖਸ਼ਿਸ਼ਾਂ ਨੇ, ਇਹ ਸਿਰਫ ਉਦਮ ਕਰਨ ਵਾਲਿਆਂ ਨੂੰ ਹੀ ਮਿਲਦੀਆਂ ਨੇ। ਉਦਮ ਕਰਨ ਵਾਲਾ ਬੰਦਾ ਹਰ ਕੁਝ ਪ੍ਰਾਪਤ ਕਰ ਲੈਂਦਾ ਹੈ, ਪਰ ਜਿਹੜਾ ਬੰਦਾ ਆਲਸੀ ਹੈ, ਜਿਸਨੇ ਉਦਮ ਹੀ ਨਹੀਂ ਕਰਨਾ, ਉਸ ਨੂੰ ਇਹ ਦਾਤਾਂ ਕਿਵੇਂ ਮਿਲਣਗੀਆਂ? ਨਾ ਤਾਂ ਫਿਰ ਉਹ ਬੰਦਾ ਸੰਸਾਰਿਕ ਤੇ ਨਾ ਹੀ ਪਰਮਾਤਮਿਕ ਤਰੱਕੀ ਕਰ ਸਕਦਾ ਹੈ। ਕਿਸੇ ਮਹਾਤਮਾ ਨੂੰ ਪੁੱਛਿਆ ਕਿਸੇ ਜਿਗਿਆਸੂ ਨੇ ਕਿ ਮਹਾਤਮਾ ਜੀ, ਜੋ ਸਾਡਾ ਅੰਮ੍ਰਿਤ ਵੇਲਾ ਹੈ ਉਹ ਕਿਵੇਂ ਬਣਾਈਏ? ਕੀ ਐਸਾ ਕਰੀਏ ਕਿ ਸਵੇਰੇ ਅੰਮ੍ਰਿਤ ਵੇਲੇ ਜਾਗ ਖੁੱਲ ਜਾਵੇ, ਬਿਨਾਂ ਕੋਈ ਅਲਾਰਮ ਲਾਇਆਂ ਸਾਡੀ ਵੀ ਅੱਖ ਖੁੱਲ ਜਾਵੇ, ਜਿਵੇਂ ਤੁਸੀਂ ਉੱਠਦੇ ਹੋ, ਸਾਨੂੰ ਵੀ ਕੋਈ ਇਹੋ ਜਿਹੀ ਜੁਗਤੀ ਦੱਸੀਏ ਕਿ ਆਪਾਂ ਵੀ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪੀਏ, ਰੱਬ ਰੱਬ ਕਰੀਏ। ਤੇ ਜਿਹੜੀ ਜੁਗਤੀ ਮਹਾਤਮਾ ਜੀ ਨੇ ਜਿਗਿਆਸੂ ਨੂੰ ਦੱਸੀ, ਉਹ ਬਹੁਤ ਹੀ ਕੰਮ ਆਉਣ ਵਾਲੀ ਹੈ। ਉਹ ਜੁਗਤੀ ਸਾਡੇ ਵੀ ਕੰਮ ਆਉਣ ਵਾਲੀ ਹੈ ਜੇ ਆਪਾਂ ਉਸ ਨੂੰ ਆਪਣੇ ਜੀਵਨ ਵਿੱਚ ਵਰਤਾਈਏ। ਮਹਾਤਮਾ ਜੀ ਕਹਿੰਦੇ ਕਿ ਭਾਈ, ਰਾਤ ਹੋਣ ਵੇਲੇ ਹੀ ਸਾਰੇ ਰੁੱਖ ਤੇ ਸਾਰੇ ਪੰਛੀ ਸੋ ਜਾਂਦੇ ਨੇ। ਕੁਦਰਤ ਵਿੱਚ ਜੋ ਵੀ ਕੁਝ ਬਣਿਆ ਹੋਇਆ ਹੈ, ਉਹ ਸਾਰੇ ਰਾਤ ਵੇਲੇ ਸੋ ਜਾਂਦੇ ਨੇ। ਕਹਿੰਦੇ ਨੇ ਕਿ ਹੇ ਬੰਦੇ, ਜਿਵੇਂ ਹੋਰ ਸਾਰੇ ਪੰਛੀ ਤੇ ਦਰਖਤ ਰਾਤ ਵੇਲੇ ਸੋ ਜਾਂਦੇ ਨੇ, ਸਮੇਂ ਸਿਰ ਸੋ ਜਾਂਦੇ ਨੇ, ਤੂੰ ਵੀ ਉਸੇ ਤਰ੍ਹਾਂ ਸਮੇਂ ਸਿਰ ਸੋ ਜਾ। ਇਹ ਰਾਤ ਜਿਹੜੀ ਹੈ ਸੌਣ ਵਾਸਤੇ ਹੀ ਬਣਾਈ ਹੈ। ਇਹਨਾਂ ਪੰਛੀਆਂ ਤੇ ਰੁੱਖਾਂ ਤੋਂ ਕੁਝ ਸਿੱਖ, ਕਿਵੇਂ ਸਮੇਂ ਨਾਲ ਆਪਣੇ ਆਲਣੇ ਵਿੱਚ ਟਿਕ ਜਾਂਦੇ ਨੇ ਤੇ ਸਮੇਂ ਨਾਲ ਹੀ ਸੋ ਜਾਂਦੇ ਨੇ ਤੇ ਅੰਮ੍ਰਿਤ ਵੇਲੇ ਹੁੰਦੇ ਹੀ 3 ਤੇ 4 ਵਜੇ ਵਿੱਚ ਚਹਿਕਣ ਲੱਗ ਜਾਂਦੇ ਨੇ। ਪਸ਼ੂ ਪੰਛੀ ਉੱਠ ਜਾਂਦੇ ਨੇ ਤੇ ਵਨਸਪਤੀ ਉੱਠ ਜਾਂਦੀ ਹੈ। ਇਸ ਦਾ ਕਹਿਣ ਦਾ ਮਤਲਬ ਇਹ ਹੈ ਕਿ ਜੋ ਨਿਯਮ ਹੈ ਪਰਮੇਸ਼ਵਰ ਦਾ, ਪਰਮੇਸ਼ਵਰ ਨੇ ਕੁਦਰਤ ਲਈ ਬਣਾਇਆ ਹੈ। ਕੁਦਰਤ ਦੇ ਮੁਤਾਬਿਕ ਹੀ ਸਾਨੂੰ ਆਪਣੇ ਸਰੀਰ ਨੂੰ ਚਲਾਉਣਾ ਚਾਹੀਦਾ ਹੈ, ਆਪਣੇ ਮਨ ਨੂੰ ਚਲਾਉਣਾ ਚਾਹੀਦਾ ਹੈ। ਪਰ ਜੇ ਆਪਾਂ ਰਾਤ ਨੂੰ 12-12 ਵਜੇ ਤੱਕ ਫੋਨ ਦੇਖ ਰਹੇ ਹਾਂ, ਟੀਵੀ ਦੇਖ ਰਹੇ ਹਾਂ ਜਾਂ ਫਿਰ ਘੁੰਮ ਫਿਰ ਰਹੇ ਹਾਂ।
ਤੇ ਉਹ ਜਿਹੜਾ ਨਿਯਮ ਹੈ ਅਸੀਂ ਪੂਰਾ ਨਹੀਂ ਕਰਦੇ। ਫਿਰ ਜਦ ਕੁਦਰਤ ਦਾ ਨਿਯਮ ਹੀ ਪੂਰਾ ਨਾ ਹੋਵੇ ਤੇ ਆਪਣੇ ਸਰੀਰ ਦਾ ਨਿਯਮ ਹੀ ਪੂਰਾ ਨਾ ਹੋਵੇ ਤੇ ਆਪਾਂ ਨੂੰ ਆਪਣੇ ਸਰੀਰ ਦੇ ਨਿਯਮ ਦੇ ਅਨੁਸਾਰ ਚੱਲਣਾ ਹੀ ਨਹੀਂ, ਤੇ ਫਿਰ ਉਮੀਦ ਇਹ ਰੱਖਣੀ ਕਿ ਸਵੇਰੇ ਅੰਮ੍ਰਿਤ ਵੇਲੇ ਜਾਗ ਆ ਜਾਵੇ, ਤੇ ਇਹ ਕਦੇ ਹੋ ਹੀ ਨਹੀਂ ਸਕਦਾ। ਇਸ ਕਰਕੇ ਜ਼ਰੂਰੀ ਹੈ ਘੱਟੋ ਘੱਟ 8 ਘੰਟੇ ਦੀ ਨੀਂਦ ਲੈਣੀ। ਜਿਹੜਾ ਗ੍ਰਸਤੀ ਹੈ, ਕੰਮ ਕਰਨ ਵਾਲਾ ਹੈ ਤੇ ਦਿਨ ਵਿੱਚ ਆਪਣੇ ਸਾਰੇ ਗ੍ਰਸਤੀ ਦੇ ਕੰਮ ਕਰਦਾ ਹੈ, ਉਸਨੂੰ ਜ਼ਰੂਰੀ ਹੈ ਕਿ ਉਹ ਘੱਟੋ ਘੱਟ 8 ਘੰਟੇ ਦੀ ਨੀਂਦ ਲਵੇ। ਇਸੇ ਤਰ੍ਹਾਂ ਵਿਦਿਆਰਥੀ ਨੂੰ ਵੀ ਜ਼ਰੂਰੀ ਹੈ ਕਿ ਪੜ੍ਹਾਈ ਦੇ ਨਾਲ ਨਾਲ ਉਹ 7 ਘੰਟੇ ਦੀ ਨੀਂਦ ਜ਼ਰੂਰ ਆਪਣੀ ਪੂਰੀ ਕਰੇ। ਤੇ ਬੇਆਰਾਮੀ ਦੇ ਵਿੱਚ ਸਾਰਾ ਦਿਨ ਕੰਮ ਕਰਨਾ, ਸਾਰਾ ਦਿਨ ਕੰਮ ਕਰਦੇ ਹੋਏ ਡਿੱਗੂ ਡਿੱਗੂ ਕਰਕੇ ਕੰਮ ਕਰਨਾ ਤੇ ਫਿਰ ਆਖਣਾ ਕਿ ਸਵੇਰੇ ਅੱਖ ਨਹੀਂ ਖੁੱਲ੍ਹਦੀ, ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤੇ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ, ਫਿਰ ਇਹ ਕਿਵੇਂ ਹੋ ਸਕਦਾ ਹੈ? ਜੇ ਆਪਾਂ ਆਪਣੀ ਨੀਂਦ ਹੀ ਪੂਰੀ ਨਹੀਂ ਕਰਾਂਗੇ, ਜਿਹੜੀ 8 ਘੰਟੇ ਦੀ ਨੀਂਦ ਕੁਦਰਤ ਨੇ ਸਾਨੂੰ ਬਖਸ਼ੀ ਹੈ ਕਿ ਉਹ ਪੂਰੀ ਕਰਨੀ ਹੈ, ਤੇ ਆਪਾਂ ਨੂੰ ਸਮੇਂ ਸਿਰ ਸੋ ਕੇ ਸਮੇਂ ਸਿਰ ਉੱਠਣਾ ਚਾਹੀਦਾ ਹੈ, ਤਦੀ ਆਪਾਂ ਆਪਣਾ ਜਿਹੜਾ ਅੰਮ੍ਰਿਤ ਵੇਲਾ ਹੈ ਉਸ ਨੂੰ ਸਾਂਭ ਸਕਾਂਗੇ। ਜਿੰਨੀ ਦੇਰ ਤੱਕ ਆਪਾਂ ਆਪਣੀ ਆਦਤਾਂ ਨਹੀਂ ਸੁਧਾਰਦੇ, ਕੋਈ ਵੀ ਸਾਡਾ ਅੰਮ੍ਰਿਤ ਵੇਲਾ ਨਹੀਂ ਬਣਾ ਸਕਦਾ। ਇਹ ਕਰਕੇ ਵੇਖ ਲਓ, ਸਮੇਂ ਨਾਲ ਸੋ ਜਾਓ ਤੇ ਜੇ ਕੁਦਰਤ ਆਪਣੇ ਆਪ ਹੀ ਤੁਹਾਨੂੰ ਸਮੇਂ ਦੇ ਨਾਲ ਹੀ ਜਾਗ ਦੇ ਦੇਵੇਗੀ, ਉਠਾ ਦੇਵੇਗੀ। ਉਦਮ ਕਰੋ ਟਾਈਮ ਨਾਲ ਸੌਣ ਦਾ ਤੇ ਉਦਮ ਕਰੋ ਥੋੜ੍ਹਾ ਖਾਣ ਦਾ, ਤੇ ਇਹ ਵੀ ਉਦਮ ਕਰੋ ਕਿ ਮਨ ਦੇ ਵਿੱਚ ਆਪਣਾ ਉਤਸ਼ਾਹ ਪੈਦਾ ਕਰੋ ਕਿ ਸਵੇਰੇ ਅੰਮ੍ਰਿਤ ਵੇਲੇ ਸਾਨੂੰ ਸਮੇਂ ਦੇ ਨਾਲ ਉੱਠਣਾ ਹੈ ਤੇ ਉੱਠ ਕੇ ਉਸ ਅੰਮ੍ਰਿਤ ਵੇਲੇ ਨੂੰ ਮੰਨਣਾ ਹੈ। ਇਸ ਕਰਕੇ ਮੋਟੀ ਜਿਹੀ ਗੱਲ ਇਹੀ ਹੈ ਸਮਝ ਵਿੱਚ ਆਉਣ ਵਾਲੀ, ਸਮੇਂ ਨਾਲ ਸੋ ਜਾਣਾ ਤੇ ਫਿਰ ਸਮੇਂ ਨਾਲ ਜਾਗ ਆਪੇ ਹੀ ਆ ਜਾਂਦੀ ਹੈ।